ਇਹ 100-100 ਰੁਪਏ ਦੀ ਜੀਨ ਦੀ ਨਿੱਕਰ ਆਊਗੀ।
100-100 ਰੁਪਏ ਦੀ।
100-100 ਰੁਪਏ ਦੀ, ਜਿਹੜੀ ਮਰਜ਼ੀ ਲੈ ਲਿਓ, ਕਲਰ ਸਾਰੇ ਮਿਲ ਜੂਗੇ ਤੁਹਾਨੂੰ।
ਜੀਨ ਦੀ ਨਿੱਕਰ 100 ਬੱਚਿਆਂ ਦੀ।
ਪੈਂਟਾਂ ਨੇ ਬਾਈ ਬੱਚਿਆਂ ਦੀਆਂ।
ਬੱਚਿਆਂ ਦਾ ਆ ਗਈ ਜੀ।
ਹਾਂਜੀ, ਇਹ 2-200 ਦੀ ਰੇਂਜ 'ਚ ਆ ਸਾਰੀਆਂ ਪੈਂਟਾਂ।
ਓਕੇ ਵੀਰੇ।
ਹਾਂਜੀ, ਠੀਕ ਹੈ ਜੀ, ਇਹ ਆ ਗਈਆਂ ਇਹ ਪਲਾਜ਼ੋ ਬੱਚਿਆਂ ਦੇ।
ਹਾਂਜੀ। ਓਕੇ ਵੀਰੇ।
ਹਾਂ, ਇਹ ਸਾਰੇ 100-100 ਵਾਲੇ ਖਾਨੇ ਆ ਬਾਈ, ਜਿਹੜਾ ਮਰਜ਼ੀ ਲੈ ਲਿਓ, ਸਾਰਾ 100-100 ਰੁਪਏ ਦੀ ਰੇਂਜ 'ਚ।
ਓ
ਸ਼ਰਟਾਂ ਕਾਲਰ ਲੋ, ਕਾਲਰ ਵਾਲੀਆਂ ਟੀ-ਸ਼ਰਟਾਂ ਪੂਰੀ ਆ ਪੂਰੀ ਭਾਜੀ।
100 'ਚ ਵੀ ਗਾਰੰਟੀ ਲੈਂਦੇ ਆ ਨਾਲੇ।
30 ਬੱਚਿਆਂ ਦੇ ਇੱਦਾਂ ਜੰਪ ਸੂਟ ਵਗੈਰਾ ਆ ਗਏ, ਇਹ 2-200 ਦੀ ਰੇਂਜ 'ਚ ਆ ਭਾਜੀ।
ਓਕੇ।
ਆ ਲਓ ਬਾਈ, ਆ ਪਜਾਮੇ ਖੁੱਲੇ ਡੁੱਲੇ ਸਾਈਜ਼ ਅੱਜ ਕੱਲ੍ਹ ਮੁੰਡੇ ਪਾਉਂਦੇ ਨਾ, ਇਹ ਸਾਰਾ 250-250 ਦੀ ਰੇਂਜ 'ਚ ਆ ਬਾਈ ਸਾਰਾ ਇਹ ਪਜਾਮਾ, ਸਭ 250-250 ਰੁਪਏ।
ਹਾਂਜੀ। ਸਿਰਫ 250 ਦਾ ਜੀ।
ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਆ ਇਹ 'ਚ।
ਆਹ ਸਾਰੇ ਆ ਦੇਖ ਲਓ ਕਿੰਨੇ। ਓਕੇ ਵੀਰੇ, ਕੀ ਪ੍ਰਾਈਸ ਹੈ ਇਹਦਾ?
ਇਹ ਵੀ 150-150 ਵੀਰੇ ਸਾਰੇ, 150-150।
150 ਦਾ। ਓਕੇ, ਵੈਰਾਈਟੀ ਵਧੀਆ ਹੋਊ।
ਵੈਰਾਈਟੀ ਵਧੀਆ ਵੀਰੇ ਸਾਰੀ। ਅੱਗੇ ਆ ਜਾਓ।
ਐਂ ਤਾਂ ਲਾਂਭੇ ਵਾਲਾ ਕੰਮ ਤਾਂ ਨਹੀਂ ਹੋਊ?
ਨਹੀਂ ਨਹੀਂ, ਲਾਂਬੇ ਵਾਲਾ ਨਹੀਂ ਕੰਮ। ਲੈਕਰਾ ਕਾਟਨ ਦੇ ਵਿੱਚ ਪਜਾਮਾ ਆਊਗਾ, 4x4 ਲੈਕਰਾ, ਇਹ ਸਾਰਾ 2-200 ਦੀ ਰੇਂਜ 'ਚ ਆ ਵੀਰੇ ਸਾਰਾ।
ਲੈਕਰਾ ਕਾਟਨ ਦੇ ਵਿੱਚ। ਓਕੇ ਵੀਰੇ।
ਇਹ ਸਾਰਾ 2-200 ਦੀ ਰੇਂਜ 'ਚ। ਅੱਗੇ ਆ ਜਾਓ ਵੀਰੇ, ਹੋਰ ਵੀ ਅੱਗੇ ਸਾਰੀ ਵੈਰਾਈਟੀ।
ਆ ਦੇਖ ਲਓ ਬਾਕੀ ਆਹ ਲੋਅਰਾਂ ਪਈਆਂ ਸਾਰੀਆਂ, ਉਹ ਦੇਖ ਲਓ।
ਅੱਗੇ ਆ ਜਾਓ ਇਸ ਤੋਂ। ਇਹ ਲੋਰਾਂ ਸਾਰੀਆਂ 2-200 ਵਾਲੀਆਂ ਸੀਗੀਆਂ ਵੀਰੇ ਸਾਰੀਆਂ ਇੱਦਾਂ।
200-200 ਵਾਲੀਆਂ, 150-150 ਦੀ।
ਪਲੱਸ ਇੱਕ ਆਹ ਟੀ-ਸ਼ਰਟਾਂ ਮਿਲ ਜੂਗੀਆਂ ਇੱਦਾਂ, ਇਹ 2-200 ਦੀ ਰੇਂਜ 'ਚ ਆ। ਇਹ 'ਚ ਸਾਰੇ ਆਰਟੀਕਲ ਅਲੱਗ-ਅਲੱਗ ਆਊਗੇ, ਕਲਰ ਵੀ ਅਲੱਗ-ਅਲੱਗ ਆ ਤੇ ਪਲੱਸ ਅਲੱਗ ਆ।
ਓਕੇ ਵੀਰੇ।
ਇਹਦਾ ਬੈਕ ਫਰੰਟ ਵਾਲੀ ਮਿਲ ਜੂਗੀ ਡਿਜ਼ਾਈਨਿੰਗ ਇਹ ਸਾਰੀ। ਇਹ ਵੀ ਬਟਨ ਸਟਾਈਲ ਦੇ ਵਿੱਚ ਆ ਭਾਜੀ। ਇਹ 'ਚ ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਆਊਗੇ।
ਓਕੇ ਜੀ।
ਜਿੱਦਾਂ ਨਾ ਬਜ਼ੁਰਗਾਂ ਵਾਸਤੇ ਲੈਣੀ ਹੈ, ਇੱਦਾਂ ਸਰਦਾਰੀ ਕਲਰ ਆਣਗੇ ਸਾਰੇ, ਪਾਕਟ ਵਗੈਰਾ ਵਾਲੇ। ਇਹਦੇ ਵਿੱਚ XL ਤੋਂ ਲੈ ਕੇ 6XL, 7XL ਸਾਰੇ ਸਾਈਜ਼ ਮਿਲ ਜੂਗੇ।
ਓਕੇ ਵੀਰੇ।
ਇਹ ਵੀ 250-250 ਦੀ ਰੇਂਜ 'ਚ। ਇਹਦੇ ਆਰਟੀਕਲ ਸਾਰੇ ਅਲੱਗ-ਅਲੱਗ ਆਰਟੀਕਲ ਆਊਗੇ ਇਹਦੇ।
ਓਕੇ, ਆ ਸਾਰੇ ਲੱਗੇ ਆ ਲੱਗੇ ਨੇ ਬਾਕੀ ਆਰਟੀਕਲ ਹੈਂ।
ਇਹ ਸਾਰੀ 2-200 ਦੀ ਰੇਂਜ 'ਚ ਆ ਵੀਰੇ। ਸੈਮ ਮੈਟੀ 'ਚ ਡਿਜ਼ਾਈਨ ਸਾਰੇ ਅਲੱਗ-ਅਲੱਗ ਆਊਗੇ ਇਹਦੇ ਵਿੱਚ ਤੁਹਾਨੂੰ।
200 ਦੇ ਰੇਟ 'ਚ ਹੈ।
ਇਹ 2-200 ਦੀ ਰੇਂਜ 'ਚ ਆ ਵੀਰੇ।
ਓਕੇ ਵੀਰੇ।
ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਆ, ਇਹ 'ਚ ਮਿਲ ਕੋਟ ਸੈੱਟ ਆਊਗਾ 350 ਰੁਪਏ ਦੀ ਰੇਂਜ 'ਚ ਆ।
ਓਕੇ ਵੀਰੇ।
ਕਲਰ ਸਾਰੇ ਇਹਦੇ ਵਿੱਚ ਵੀ ਅਲੱਗ-ਅਲੱਗ ਆਊਗੇ ਵੀਰੇ, ਠੀਕ ਆ। ਆਹ ਲਓ ਭਾਜੀ, ਲੇਡੀਜ਼ ਦਾ ਫਰੋਕ ਸੂਟ 350 ਦੀ ਰੇਂਜ ਦੇ ਵਿੱਚ। ਨਾਲ ਹੀ ਇਹਦੇ ਪਿੱਛੇ ਪਲਾਜ਼ੋ ਲੱਗੇ ਹੋਏ ਆ, ਆਹ ਸਾਰੇ ਪਲਾਜ਼ੋ ਨਾਲ ਆ, ਕੰਪਲੀਟ ਸੂਟ ਆ 350 ਵੀਰੇ।
ਓਕੇ ਓਕੇ। ਕਿੰਨੇ ਦਾ ਇਹ?
ਆਹ ਲੇਡੀਜ਼ ਕੁੜਤਾ ਭਾਜੀ ਕਿਤੋਂ ਨਹੀਂ ਮਿਲਣਾ, ਸਿਰਫ 250-250 ਰੁਪਏ। ਐਮ ਤੋਂ ਲੈ ਕੇ 5-6XL ਤੱਕ ਸਾਰੇ ਸਾਈਜ਼ ਆਊਗੇ ਇਹਦੇ ਵਿੱਚ।
ਓਕੇ।
ਲੇਡੀਜ਼ ਅੱਜ ਕੱਲ੍ਹ ਕੁੜੀਆਂ ਕਾਲਜ ਵਗੈਰਾ ਦੇ ਨਾ ਕਟਰਾਈ ਦੇ ਟਰਾਊਜ਼ਰ ਬਹੁਤ ਪਸੰਦ ਕਰਦੀਆਂ ਨੇ।
ਹਾਂਜੀ।
ਇਹ 2-200 ਦੀ ਰੇਂਜ 'ਚ ਆ ਭਾਜੀ।
ਓਕੇ ਵੀਰੇ।
ਇਹਦੇ ਵਿੱਚ ਸਾਰੇ ਕਲਰ ਵਗੈਰਾ ਪਏ ਆ। ਬਲੂ ਕਲਰ ਲੈਣਾ ਬਲੂ ਮਿਲ ਜੂਗਾ, ਬਲੈਕ ਲੈਣਾ ਬਲੈਕ ਮਿਲ ਜੂਗਾ। ਆ ਸਾਰੇ ਆਰਟੀਕਲ ਕਲਰ ਵਗੈਰਾ ਪਏ, ਸਾਰੇ 2-200 ਦੀ ਰੇਂਜ 'ਚ ਆ ਵੀਰੇ।
ਉਹ
ਆਹ ਲੇਡੀਜ਼ ਦੀਆਂ ਪੈਂਟਾਂ ਨੇ, ਅੱਜ ਕੱਲ੍ਹ ਕੁੜੀਆਂ ਕਾਲਜ ਵਗੈਰਾ ਜਾਂਦੀਆਂ, ਉਹਨਾਂ ਵਾਸਤੇ ਸਾਰੇ ਤਰ੍ਹਾਂ ਦੇ ਆਰਟੀਕਲ ਮਿਲ ਜੂਗੇ ਇਹਦੇ ਵਿੱਚ।
ਇਹ ਕਿੰਨੇ ਕਿੰਨੇ ਦੀ ਹੈ?
ਇਹ 500-500 ਭਾਜੀ, ਇਹੀ 1000 15।
500-500 ਦੀ ਆ।
ਹਾਂਜੀ, 500-500। ਇਹ 'ਚ ਸਾਰੇ ਆਰਟੀਕਲ ਪਲੇਨ ਆਰਟੀਕਲ ਲੈਣੇ ਪਲੇਨ ਮਿਲ ਜੂਗੇ, ਪਾਕਟ ਵਾਲੇ ਲੈਣੇ ਪਾਕਟ ਵਾਲੇ ਮਿਲ ਜੂਗੇ, 6 ਪਾਕਟ ਵਗੈਰਾ ਦੇਖੋ ਪਏ ਇੱਦਾਂ ਦੇ। ਆਲ ਓਵਰ ਇੱਦਾਂ ਆਹ ਚੀਜ਼ ਆਊਗੀ, ਇਹ ਸਾਰੀ 150-150 ਦੀ ਰੇਂਜ 'ਚ ਆ।
ਇਹ 150 ਦੀ?
ਹਾਂਜੀ, ਇਹ 150-150 ਕੁਆਟਰ ਸਲੀਵਾਂ ਨਾਲ ਬੈਕ ਫਰੰਟ ਦੀ ਡਿਜ਼ਾਈਨਿੰਗ ਵੀ ਹੈਗੀ, ਇਹ ਸਾਰੀ ਮਿਲ ਜੂਗੀ।
ਓਕੇ।
ਆਹ ਚਾਹ ਮਿਲ ਜੂ, ਇੱਕ ਕਾਲਰ ਵਾਲੀ ਡਿਜ਼ਾਈਨਿੰਗ ਆ ਲਓ, ਇਹਦੇ ਵਿੱਚ ਸਾਰੀ ਡਿਜ਼ਾਈਨਿੰਗ ਮਿਲ ਜੂਗੀ, ਇਹ ਸਾਰੀ 150-150 ਦੀ ਰੇਂਜ 'ਚ ਆ ਭਾਜੀ।
ਇਹ ਵੀ 150 ਦੀ ਆ।
150-150 ਵੀਰੇ, ਡੇਢ ਕਲਰ ਮਿਲ ਜੂਗੇ ਸਾਰੇ ਕਲਰ।
ਵਧੀਆ ਵਧੀਆ ਪੀਸ ਪਏ ਨੇ, ਆ ਦੇਖ ਲਓ।
ਅੱਜ ਕੱਲ੍ਹ ਮੁੰਡੇ ਪਾਉਂਦੇ ਨਾ ਪ੍ਰਿੰਟਡ ਸ਼ਰਟਾਂ, ਇਹ 'ਚ ਫੁੱਲ ਬਾਜੂ ਵੀ ਆ ਤੇ ਪਲੱਸ ਹਾਫ ਬਾਜੂ, ਫੁੱਲ ਬਾਜੂ ਦੋਨੋਂ ਹੈਗੀਆਂ ਨੇ ਇਹਦੇ ਵਿੱਚ।
ਹਾਂ,
ਇਹ 2-200 ਵੀਰੇ ਸਾਰਾ, ਇਹ 2-200।
200-200 ਰੁਪਈਏ ਨੂੰ। ਹਾਂ ਹਾਂ
ਕਿਹੜਾ ਭਾਜੀ? ਇਹ ਵੀ 2-200 ਵੀਰੇ ਸਾਰੀਆਂ, ਇਹ ਵੀ 2-200।
ਹਾਂ, ਇਹ ਵੀ 200-200 ਆ।
ਇਹ ਕਾਟਨ ਆ ਪਿਓਰ ਐਕਸਪੋਰਟ ਦੀ ਆਊਗੀ ਟੀ-ਸ਼ਰਟ, ਕੰਪਨੀ ਦੇ ਟੀ-ਸ਼ਰਟਾਂ ਨੇ ਸਾਰੀਆਂ, ਇਹ 2-200 ਚ।
ਲੇਡੀਜ਼ ਦੇ ਵੀ, ਜੈਂਟਸ ਦੇ ਵੀ ਤੇ ਬੱਚਿਆਂ ਦੇ ਕੱਪੜੇ ਵੀ ਬਹੁਤ ਘੱਟ ਰੇਟ ਤੇ ਵਧੀਆ ਵੈਰਾਈਟੀ ਦਿਖਾਵਾਂਗੇ ਗਾਰੰਟੀ ਵਿੱਚ।
ਵੀਡੀਓ ਨਾਲ ਬਣੇ ਰਹੋ, ਆ ਜਾਓ ਜੀ। 100-100 ਰੁਪਏ ਨੂੰ, 200 ਤੋਂ ਵੱਧ ਕੋਈ ਚੀਜ਼ ਨਹੀਂ ਹੈਗੀ, 150, 200। ਨਾਲੇ ਗਰੰਟੀ ਲੈਂਦੇ 150, 200 ਦੀ ਵੀ, 100 ਦੀ ਵੀ ਗਰੰਟੀ ਚੱਕਦੇ ਆ। ਆਹ ਤੁਹਾਨੂੰ ਸਾਰੇ ਦਿਖਾਉਂਦੇ ਆ ਆਪਾਂ।
ਬੱਚੇ ਦੀ ਵੈਰਾਈਟੀ, ਜੈਂਟਸ ਵੈਰਾਈਟੀ, ਲੇਡੀਜ਼ ਵੈਰਾਈਟੀ, ਸਾਰੀ ਵੈਰਾਈਟੀ ਹੁੰਦੀ ਵੀਰੇ ਆਪਣੇ ਕੋਲ।
ਹਾਂ, ਬੱਚਿਆਂ ਦੀ, ਜੈਂਟਸ, ਲੇਡੀਜ਼ ਸਾਰੀ ਹੁੰਦੀ ਆ। ਕੀ ਕੀ ਹੁੰਦਾ ਵਾ
ਸਾਰੀ ਵੀਰੇ ਸਾਰੀ। ਜੈਂਟਸ ਦੇ ਵਿੱਚ ਭਾਈ ਜੈਂਟਸ ਪਜਾਮਾ, ਨਿੱਕਰ, ਗਰਮ ਵੈਰਾਈਟੀ ਸਰਦੀਆਂ 'ਚ ਕਹੋਗੇ ਸਾਰੀ ਗਰਮ ਮਿਲ ਜੂਗੀ, ਗਰਮੀਆਂ 'ਚ ਲਓਗੇ ਸਾਰੀ ਗਰਮੀਆਂ ਦੀ ਵੈਰਾਈਟੀ ਹੋਊਗੀ ਵੀਰੇ।
ਦਿਖਾ ਦੋਗੇ ਮਾੜਾ ਜਿਹਾ?
ਆ ਜਾਓ ਵੀਰੇ, ਅੱਗੇ ਆ ਜਾਓ।
ਕੀ ਪ੍ਰਾਈਸ ਪਰੂਸ ਪੀਸ ਦਿਖਾ ਦਿਓ ਦੋ ਚਾਰ।
ਆ ਜਾਓ ਵੀਰੇ, ਆ ਜਾਓ। ਆ ਲਓ ਵੀਰੇ, ਇੱਦਾਂ ਆਹ ਚੀਜ਼ ਆਊਗੀ, ਇਹ ਸਾਰੀ 150-150 ਦੀ ਰੇਂਜ 'ਚ ਆ।
ਇਹ 150 ਦਾ ਹੀ?
ਹਾਂਜੀ, ਇਹ 150-150 ਕੁਆਟਰ ਸਲੀਵਾਂ ਨਾਲ ਬੈਕ ਫਰੰਟ ਦੀ ਡਿਜ਼ਾਈਨਿੰਗ ਵੀ ਹੈਗੀ, ਇਹ ਸਾਰੀ ਮਿਲ ਜੂਗੀ।
ਓਕੇ,
ਆਹ ਲਓ, ਚਾਹ ਮਿਲ ਜੂ, ਇੱਕ ਕਾਲਰ ਵਾਲੀ ਡਿਜ਼ਾਈਨਿੰਗ ਆ ਲਓ, ਇਹਦੇ ਵਿੱਚ ਸਾਰੀ ਡਿਜ਼ਾਈਨਿੰਗ ਮਿਲ ਜੂਗੀ, ਇਹ ਸਾਰੀ 150-150 ਦੀ ਰੇਂਜ 'ਚ ਆ ਭਾਈ।
ਇਹ ਵੀ 150 ਦੀ ਆ।
150-150 ਵੀਰੇ, 150-150।
ਓਕੇ ਵੀਰੇ।
ਇੱਕ ਆਹ ਜੂਗੀ ਸੈਬ ਮੈਟੀ ਦੇ ਵਿੱਚ ਆਊਗੀ ਇਹ। ਇਹ ਸਾਰੀ 200-200 ਦੀ ਰੇਂਜ ਆ ਵੀਰੇ।
ਹੈਂ,
ਸੈਬ ਮੈਟੀ 'ਚ ਡਿਜ਼ਾਈਨ ਸਾਰੇ ਅਲੱਗ-ਅਲੱਗ ਆਊਗੇ ਇਹਦੇ ਵਿੱਚ ਤੁਹਾਨੂੰ।
200 ਦੇ ਰੇਟ 'ਚ ਇਹ?
ਇਹ 200-200 ਦੀ ਰੇਂਜ ਆ ਵੀਰੇ, ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਆ, ਇਹ 'ਚ ਮਿਲ ਜੂਗੇ।
ਓਕੇ ਵੀਰੇ।
ਅੱਗੇ ਆ ਜਾਓ ਵੀਰੇ।
ਉਹ ਦੇਖ ਲਓ, ਢੇਰ ਲੱਗੇ ਪਏ ਨੇ ਬਾਈ, ਉਹ ਜਿੰਨਾ ਮਰਜ਼ੀ ਵੈਰਾਈਟੀ ਲੈ ਲਓ।
ਇੱਕ ਆਹ ਆਊਗੀ ਭਾਜੀ, ਬੈਕ ਫਰੰਟ ਦੀ ਡਿਜ਼ਾਈਨਿੰਗ ਆ ਸਾਰੀ ਇਹ।
ਹਾਂਜੀ ਵੀਰੇ।
ਇਹ ਫਰੰਟ ਆਊਗਾ ਭਾਜੀ ਇਹਦਾ, ਆਹ ਇਹਦੀ ਬੈਕ ਆ। ਇਹ ਵੀ 150-150 ਦੀ ਰੇਂਜ ਆ ਵੀਰੇ ਸਾਰੀ ਇਹ।
ਓਕੇ ਵੀਰੇ। 150-150 ਚ?
150-150 ਵੀਰੇ। ਅੱਗੇ ਆ ਜਾਓ।
ਓਕੇ ਵੀਰੇ। ਉਹ ਦੇਖ ਲਓ, ਬਾਕੀ ਜਿੰਨਾ ਮਰਜ਼ੀ ਮਾਲ ਲੈ ਲਿਓ, ਵਾਧੂ ਪਿਆ ਬਾਈ।
ਆ ਲਓ ਭਾਈ, ਇਹ ਜੈਂਟਸ ਪਜਾਮੇ ਵੀਰੇ,
ਓਕੇ ਵੀਰੇ, ਕੀ ਪ੍ਰਾਈਸ ਹੈ ਇਹਦਾ?
ਇਹ ਵੀ 150-150 ਵੀਰੇ ਸਾਰੇ, 150-150।
150 ਦਾ। ਓਕੇ, ਵੈਰਾਈਟੀ ਵਧੀਆ ਹੋਊ?
ਵੈਰਾਈਟੀ ਵਧੀਆ ਵੀਰੇ ਸਾਰੀ। ਅੱਗੇ ਆ ਜਾਓ।
ਐਂ ਤਾਂ ਲਾਂਭੇ ਵਾਲਾ ਕੰਮ ਤਾਂ ਨਹੀਂ ਹੋਊ?
ਨਹੀਂ ਨਹੀਂ, ਲਾਂਬੇ ਵਾਲਾ ਨਹੀਂ ਕੰਮ ਹੋਊਗਾ ਭਾਜੀ। ਕੋਈ ਇੱਕ ਆਹ ਆਊਗਾ ਪੀਸੀ ਕਾਟਨ ਦੇ ਉੱਤੇ ਪਜਾਮਾ ਵਾ, ਇਹ ਸਾਰਾ 200-200 ਦੀ ਰੇਂਜ 'ਚ।
ਇਹ 200 ਦਾ।
ਇਹ 200-200 ਵੀਰੇ।
ਓਕੇ ਵੀਰੇ।
ਬਾਕੀ ਅੱਗੇ ਆ ਜਾਓ, ਸਾਰੀ ਵੈਰਾਈਟੀ ਦਿਖਾਈ ਜਾਣੀ ਤੁਹਾਨੂੰ ਅਲੱਗ ਅਲੱਗ। ਆ ਲਓ ਭਾਜੀ, ਇੱਕ ਆਹ ਆਊਗਾ ਲੈਕਰਾ ਕਾਟਨ ਦੇ ਵਿੱਚ ਪਜਾਮਾ ਆਊਗਾ, 4x4 ਲੈਕਰਾ, ਇਹ ਸਾਰਾ 200-200 ਦੀ ਰੇਂਜ 'ਚ ਆ ਵੀਰੇ ਸਾਰਾ।
ਆਹ ਦੇਖ ਲਓ, ਲੈਕਰਾ ਕਾਟਨ ਦੇ ਵਿੱਚ। ਓਕੇ ਵੀਰੇ।
ਇਹ ਸਾਰਾ 200-200 ਦੀ ਰੇਂਜ 'ਚ। ਅੱਗੇ ਆ ਜਾਓ ਵੀਰੇ, ਹੋਰ ਵੀ ਅੱਗੇ ਸਾਰੀ ਵੈਰਾਈਟੀ।
ਆਹ ਦੇਖ ਲਓ, ਬਾਕੀ ਪਹਿਲਾਂ ਤੁਹਾਨੂੰ ਪੀਸ ਨਾਲ ਦੇ ਸਾਰੇ ਦਿਖਾ ਨਹੀਂ ਸਕਦੇ, ਵੀਡੀਓ ਲੰਬੀ ਚਲੀ ਜਾਓ, ਦੇਖੀ ਚਲੋ ਨਾਲ ਦੀ ਨਾਲ।
ਆ ਲਓ ਭਾਜੀ, ਆਹ ਕਾਟਨ ਦੀਆਂ ਨਿੱਕਰਾਂ ਭਾਜੀ, ਕਾਟਨ ਦੀ ਵੀ ਆਊਗੀ ਤੇ ਕਾ ਮਿਲ ਜੂਗੀ। ਇਹ ਵੀ 150-150 ਦੀ ਰੇਂਜ 'ਚ ਆ ਵੀਰੇ ਸਾਰੀ।
ਓਕੇ ਵੀਰੇ, ਓਕੇ।
ਆਇਓ ਬਾਈ, ਅੱਗੇ ਆ ਜਾਓ ਇਸ ਤੋਂ।
ਆਹ ਲੋਰਾਂ ਪਈਆਂ ਨੇ ਸਾਰੀਆਂ, ਉਹ ਦੇਖ ਲਓ,
ਇਹ ਲੋਰਾਂ ਸਾਰੀਆਂ 200-200 ਵਾਲੀਆਂ ਸੀਗੀਆਂ ਵੀਰੇ ਸਾਰੀਆਂ ਇੱਦਾਂ।
200-200 ਵਾਲੀਆਂ, 150-150 ਦੀ ਲੋਅਰ।
ਆਜੋ ਭਾਜੀ, ਅੱਗੇ ਆਜੋ। ਪਲੱਸ ਇੱਕ ਆਹ ਟੀ-ਸ਼ਰਟਾਂ ਮਿਲ ਜੂਗੀਆਂ ਇਦਾਂ, ਇਹ 200-200 ਦੀ ਰੇਂਜ 'ਚ ਹੈ। ਇਹ 'ਚ ਸਾਰੇ ਆਰਟੀਕਲ ਅਲੱਗ-ਅਲੱਗ ਆਊਗੇ, ਕਲਰ ਵੀ ਅਲੱਗ-ਅਲੱਗ ਆ ਤੇ ਪਲੱਸ ਆਰਟੀਕਲ ਵੀ ਸਾਰੇ ਅਲੱਗ-ਅਲੱਗ ਹੋਊਗੇ, ਕਲਰ ਡਿਜ਼ਾਈਨ ਸਾਰੇ ਭਾਜੀ ਅਲੱਗ-ਅਲੱਗ ਆ।
ਓਕੇ ਵੀਰੇ, ਓਕੇ ਵੀਰੇ,
ਇੱਕ ਆਹ ਚੀਜ਼ ਆਊਗੀ ਭਾਜੀ, ਇਹ ਸਾਰੀ 250-250 ਦੀ ਰੇਂਜ 'ਚ। ਇਹ 'ਚ ਵੀ ਡਿਜ਼ਾਈਨ ਕਲਰ ਤੇ ਸਾਰੇ ਅਲੱਗ-ਅਲੱਗ ਆਊਗੇ ਭਾਜੀ। ਇਹ 'ਚ ਇੱਦਾਂ ਦਿਖਾ ਦਿਓ, ਇੱਥੇ ਮਾਰ ਦਿਓ, ਸਾਰੇ ਡਿਜ਼ਾਈਨ ਅਲੱਗ-ਅਲੱਗ ਆ ਇਹਦੇ ਵਿੱਚ।
ਓਕੇ ਵੀਰੇ। ਠੀਕ ਆ ਜੀ।
ਆ ਲਓ ਭਾਜੀ, ਅੱਗੇ ਆ ਜਾਓ। ਆ ਲਓ ਭਾਜੀ, ਬਟਨ ਸਟਾਈਲ ਦੇ ਵਿੱਚ ਆਊਗੀ, ਕਲਰ ਡਿਜ਼ਾਈਨ ਸਾਰੇ ਦੇ ਵਿੱਚ ਵੀ ਅਲੱਗ-ਅਲੱਗ ਆ।
ਹਾਂਜੀ।
ਇਹ ਤਾਂ ਬੈਕ ਫਰੰਟ ਵਾਲੀ ਮਿਲ ਜੂਗੀ ਡਿਜ਼ਾਈਨਿੰਗ ਇਹ ਸਾਰੀ। ਇਹ ਵੀ ਬਟਨ ਸਟਾਈਲ ਦੇ ਵਿੱਚ ਆ ਭਾਜੀ। ਇਹ 'ਚ ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਆਊਗੇ।
ਓਕੇ ਜੀ।
ਜਿੱਦਾਂ ਨਾ ਬਜ਼ੁਰਗਾਂ ਵਾਸਤੇ ਲੈਣੀ ਹੈ, ਇੱਦਾਂ ਸਰਦਾਰੀ ਕਲਰ ਆਉਣਗੇ ਸਾਰੇ, ਪਾਕਟ ਵਗੈਰਾ ਵਾਲੇ। ਇਹਦੇ ਵਿੱਚ ਐਕਸਲ ਤੋਂ ਲੈ ਕੇ 6XL, 7XL ਸਾਰੇ ਸਾਈਜ਼ ਮਿਲ ਜੂਗੇ।
ਓਕੇ ਵੀਰੇ।
ਇਹ ਵੀ 250-250 ਦੀ ਰੇਂਜ 'ਚ। ਇਹਦੇ ਆਰਟੀਕਲ ਸਾਰੇ ਅਲੱਗ-ਅਲੱਗ ਆਰਟੀਕਲ ਆਊਗੇ ਇਹਦੇ।
ਓਕੇ, ਆ ਸਾਰੇ ਲੱਗੇ ਆ, ਲੱਗੇ ਨੇ ਬਾਕੀ ਆਰਟੀਕਲ।
ਆ ਲਓ ਭਾਜੀ, ਅੱਗੇ ਆ ਜਾਓ। ਇੱਕ ਆਹ ਚੀਜ਼ ਆ ਵੀਰੇ, ਇਹ ਵੀ 250-250 ਕੁਆਟਰ ਸਲੀਵ ਦੇ ਵਿੱਚ ਆ, ਬੈਕ ਫਰੰਟ ਦੀ ਡਿਜ਼ਾਈਨਿੰਗ ਹੈ।
ਓਕੇ।
ਆ ਜਾਓ ਬਾਈ, ਰੰਗ ਪੱਕੇ ਆ ਵੀਰੇ ਸਾਰੇ, ਕੈਂਸਲ ਹੁੰਦੇ ਨੇ।
ਤਾਂ ਰੰਗ ਰੁੰਗ ਤਾਂ ਨਹੀਂ ਜਾਊ ਇਹਨਾਂ ਦਾ?
ਆ ਲਓ ਬਾਈ, ਆ ਪਜਾਮੇ ਖੁੱਲੇ ਡੁੱਲੇ ਸਾਈਜ਼ ਅੱਜ ਕੱਲ੍ਹ ਮੁੰਡੇ ਪਾਉਂਦੇ ਨਾ, ਇਹ ਸਾਰਾ 250-250 ਦੀ ਰੇਂਜ 'ਚ ਆ ਬਾਈ ਸਾਰਾ ਪਜਾਮਾ, ਸਭ 250-250 ਰੁਪਏ।
ਹਾਂਜੀ। ਸਿਰਫ 250 ਦਾ ਜੀ।
ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਆ, ਇਹ 'ਚ ਕਲਰ ਮਿਲ ਜੂਗੇ, ਸਾਰੇ ਕਲਰ ਅਲੱਗ-ਅਲੱਗ ਆਊਗੇ ਇਹਦੇ।
ਆਹ ਸਾਰੇ ਆ ਦੇਖ ਲਓ ਕਿੰਨੇ ਵਧੀਆ ਵਧੀਆ ਪੀਸ ਪਏ ਨੇ, ਆ ਦੇਖ ਲਓ। ਓਕੇ।
ਆ ਜਾਓ ਬਾਈ, ਅੱਗੇ ਆ ਜਾਓ। ਇਸ ਤੋਂ ਬਾਅਦ ਜਿੱਦਾਂ ਫੁੱਲ ਬਾਜੂ ਆ ਗਈਆਂ ਵੀਰੇ ਟੀ-ਸ਼ਰਟਾਂ, ਜਿੱਦਾਂ ਹੁਣ ਮੌਸਮ ਬਦਲਦੇ ਆ ਨਾ, ਸੈਮੀ ਵਿੰਟਰ ਵਾਲਾ ਮੌਸਮ, ਇਹ ਸਾਰੀਆਂ 200-200 ਦੀ ਰੇਂਜ 'ਚ ਆ।
ਹਾਂਜੀ ਹਾਂਜੀ।
ਕਲਰ ਵਗੈਰਾ ਇਹ 'ਚ ਵੀ ਤੁਹਾਨੂੰ ਗੋਲ ਗਲਾ, ਹਾਈ ਨੈਕ, ਟੀ ਨੈਕ ਸਾਰੇ ਮਿਲ ਜੂਗੇ ਇਹਦੇ ਵਿੱਚ ਵੀ।
ਓਕੇ ਵੀਰੇ, ਓਕੇ।
ਆ ਜਾਓ ਵੀਰੇ, ਅੱਗੇ ਆ ਜਾਓ। ਇਸ ਤੋਂ ਬਾਅਦ
ਆਹ
ਆ ਜਾਓ ਭਾਜੀ, ਅੱਗੇ ਆ ਜਾਓ।
ਇਹ ਟੀ ਸ਼ਰਟਾਂ ਨੇ ਵੀ।
ਇਹ ਭਾਈ ਜੈਨ ਸ਼ਰਟਾਂ ਨੇ, ਇਹ 200-200 ਦੀ ਰੇਂਜ 'ਚ ਆ। ਜਿੱਦਾਂ ਅੱਜ ਕੱਲ੍ਹ ਮੁੰਡੇ ਪਾਉਂਦੇ ਨਾ ਪ੍ਰਿੰਟਡ ਸ਼ਰਟਾਂ, ਇਹ 'ਚ ਫੁੱਲ ਬਾਜੂ ਵੀ ਆ ਤੇ ਪਲੱਸ ਹਾਫ ਬਾਜੂ, ਫੁੱਲ ਬਾਜੂ ਦੋਨੋਂ ਹੈਗੀਆਂ ਨੇ ਇਹਦੇ ਵਿੱਚ।
ਹਾਂ,
ਇਹ 200-200 ਵੀਰੇ ਸਰ, ਇਹ 200-200।
200-200 ਰੁਪਈਏ ਨੂੰ। ਹਾਂ ਹਾਂ
ਕਿਹੜਾ ਭਾਜੀ? ਇਹ ਵੀ 200-200 ਵੀਰੇ ਸਾਰੀਆਂ, ਇਹ ਵੀ 200-200।
ਆਹਾਂ, ਇਹ ਵੀ 200-200 ਆ।
ਇਹ ਕਾਟਨ ਆ, ਪਿਓਰ ਐਕਸਪੋਰਟ ਦੀ ਆਊਗੀ ਟੀ-ਸ਼ਰਟ, ਕੰਪਨੀ ਦੇ ਟੀ-ਸ਼ਰਟਾਂ ਨੇ ਸਾਰੀਆਂ, ਇਹ 200-200 ਚ।
ਓਕੇ ਵੀਰੇ, ਆ ਬਾਕੀ।
ਹਾਂ, ਇਹ 'ਚ ਵੀ ਸਾਰੇ ਆਰਟੀਕਲ ਸਾਰੇ ਅਲੱਗ-ਅਲੱਗ ਆਊਗੇ ਭਾਜੀ। ਹੁਣ ਅੱਗੇ ਆ ਜਾਓ ਵੀਰੇ, ਲੇਡੀਜ਼ ਵੈਰਾਈਟੀ ਸ਼ੁਰੂ ਕਰ ਦਿੰਦੇ ਆਪਾਂ।
ਹਾਂਜੀ ਵੀਰੇ।
ਆ ਲਓ ਵੀਰੇ, ਲੇਡੀਜ਼ ਜੈਗਿੰਗ ਆਊਗੀ ਜਿੱਦਾਂ 150-150 ਦੀ ਰੇਂਜ 'ਚ ਹੈ ਜੀ।
ਓਕੇ ਵੀਰੇ।
ਇਹ 'ਚ ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਆਊਗੇ। ਇੱਧਰ ਦੀ ਆ ਜਾਓ ਵੀਰੇ। ਆ ਜਾਓ ਭਾਜੀ, ਲੇਡੀਜ਼ ਦਾ ਕੋਟ ਸੈੱਟ, ਲੇਡੀਜ਼ ਦਾ ਕੋਟ ਸੈੱਟ ਆਊਗਾ 350 ਰੁਪਏ ਦੀ ਰੇਂਜ 'ਚ ਆ।
ਹਾਂਜੀ। ਓਕੇ ਵੀਰੇ।
ਕਲਰ ਸਾਰੇ ਇਹਦੇ ਵਿੱਚ ਵੀ ਅਲੱਗ-ਅਲੱਗ ਆਊਗੇ ਵੀਰੇ, ਠੀਕ ਆ। ਆ ਜਾਓ ਬਾਈ, ਅੱਗੇ ਆ ਜਾਓ। ਆ ਲੇਡੀਜ਼ ਫਰੋਕਾਂ ਨੇ ਭਾਜੀ, ਇਹ 'ਚ ਵੀ ਆਰਟੀਕਲ ਸਾਰੇ ਅਲੱਗ-ਅਲੱਗ ਆਊਗੇ, ਇਹ ਵੀ ਸੇਮ ਰੇਟ ਹੀ ਆ, 350 ਦੀ ਰੇਂਜ 'ਚ ਵੀਰੇ ਇਹ ਵੀ, ਠੀਕ ਹੈ।
ਓਕੇ ਵੀਰੇ। ਓਕੇ ਵੀਰੇ।
ਇਹ 'ਚ ਸਾਰੇ ਆਰਟੀਕਲ ਜਿੰਨੇ ਦੇਖੋਗੇ ਤੁਹਾਨੂੰ ਸਾਰੇ ਅਲੱਗ-ਅਲੱਗ ਮਿਲੇ ਜਾਣੇ ਭਾਜੀ। ਇਹ 'ਚ ਕਲਰ ਡਿਜ਼ਾਈਨ ਆਰਟੀਕਲ ਸਾਰੇ ਅਲੱਗ-ਅਲੱਗ ਆ ਬਾਈ।
ਓਕੇ
ਆ ਲਓ ਭਾਜੀ, ਲੇਡੀਜ਼ ਦਾ ਫਰੋਕ ਸੂਟ 350 ਦੀ ਰੇਂਜ ਦੇ ਵਿੱਚ, ਨਾਲ ਹੀ ਇਹਦੇ ਪਿੱਛੇ ਪਲਾਜ਼ੋ ਲੱਗੇ ਹੋਏ ਆ, ਆ ਸਾਰੇ ਪਲਾਜ਼ੋ ਨਾਲ ਆ, ਕੰਪਲੀਟ ਸੂਟ ਆ, 350 ਵੀਰੇ।
ਓਕੇ ਓਕੇ। ਕਿੰਨੇ ਦਾ ਇਹ? ਓਕੇ ਵੀਰੇ।
ਡਿਜ਼ਾਈਨ ਕਲਰ ਇਹਦਾ ਲੱਗੇ ਨਾ ਭਾਈ, ਸਾਰੇ ਕਲਰ ਅਲੱਗ-ਅਲੱਗ ਆ, ਸਾਰੇ ਆਰਟੀਕਲ ਅਲੱਗ-ਅਲੱਗ ਆਊ, ਸਾਰੀ ਵੈਰਾਈਟੀ ਆ ਵੀਰੇ, ਸਾਰੀ ਵੈਰਾਈਟੀ ਆ।
ਓਕੇ ਵੀਰੇ, ਬਹੁਤ ਵੈਰਾਈਟੀ ਪਈ ਆ ਤੁਹਾਡੇ ਕੋਲੇ।
ਲਓ, ਬਨਾਰਸੀ ਕਾਟਨ ਦੇ ਉੱਤੇ ਸੂਟ ਆ, 400 ਰੁਪਏ ਦੀ ਰੇਂਜ 'ਚ ਭਾਈ ਸੂਟ ਆ ਪੂਰਾ, ਬਨਾਰਸੀ ਕਾਟਨ ਆ, ਟਰਾਊਜ਼ਰ ਨਾਲ ਹੈ।
ਓਕੇ
ਇਹਦੇ ਵਿੱਚ ਵੀ ਆਰਟੀਕਲ ਸਾਰੇ ਅਲੱਗ-ਅਲੱਗ ਆ ਭਾਜੀ।
ਓਕੇ
ਆ ਲੇਡੀਜ਼ ਕੁੜਤਾ ਭਾਜੀ ਕਿਤੋਂ ਨਹੀਂ ਮਿਲਣਾ, ਸਿਰਫ 250-250 ਰੁਪਏ। ਐਮ ਤੋਂ ਲੈ ਕੇ 5-6 XL ਤੱਕ ਸਾਰੇ ਸਾਈਜ਼ ਆਊਗੇ ਇਹਦੇ ਵਿੱਚ, ਸਭ ਦਵਾਂਗੇ ਭਾਜੀ।
ਓਕੇ। ਬੱਚਿਆਂ ਦੇ ਵੀ ਹੁੰਦੇ ਆ?
ਆ ਲੇਡੀਜ਼ ਟੌਪ ਦਿਖਾ ਦਿਓ, ਇਹ ਵੀ 250-250 ਦੀ ਰੇਂਜ 'ਚ ਆ ਬਾਈ ਸਾਰੇ, ਗਰਲਿਸ਼ ਦੇ ਵਿੱਚ।
ਓਕੇ ਵੀਰੇ।
ਆ ਲਓ, ਇਹਨਾਂ 'ਚ ਕਲਰ ਦਾ ਤੁਹਾਨੂੰ ਸਾਰੇ ਮਿਲ ਜਾਣੇ। ਆ ਲਓ, ਲੇਡੀਜ਼ ਦਾ ਪ੍ਰੋਪਰ ਨਾਈਟ ਸੂਟ ਭਾਜੀ।
ਆ ਬੱਚਿਆਂ ਦੇ ਆ ਗਏ ਇੱਧਰ ਜੀਨਾਂ।
ਹਾਂਜੀ, ਨਾਈਟ ਸੂਟ ਭਾਜੀ ਗਰਲਿਸ਼ ਦੇ ਵਿੱਚ 450 ਰੁਪਏ।
ਹਾਂਜੀ, ਲੇਡੀਜ਼ ਦਾ। ਓਕੇ
ਇਹਦੇ ਵਿੱਚ ਸ਼ਾਰਟ ਲੌਂਗ ਤੁਹਾਨੂੰ ਸਾਰੇ ਮਿਲ ਜਾਣੇ ਬਾਈ ਇਹਦੇ ਵਿੱਚ ਵੀ।
ਓਕੇ ਵੀਰੇ।
ਆ ਜਾਓ ਵੀਰੇ, ਇੱਕ ਆਹ ਚੀਜ਼ ਆਊਗੀ ਲੇਡੀਜ਼ ਦੇ ਕ੍ਰੌਪ ਟੌਪ, ਇਹ 100-100 ਰੁਪਏ ਦੀ ਰੇਂਜ 'ਚ ਆ ਬਾਈ ਸਾਰੇ, ਸਿਰਫ 100-100 ਰੁਪਏ ਦੀ ਰੇਂਜ 'ਚ, ਡਿਜ਼ਾਈਨ ਸਾਰੇ ਅਲੱਗ-ਅਲੱਗ ਆਊਗੇ ਇਹ 'ਚ।
ਓਕੇ ਵੀਰੇ। ਠੀਕ ਹੈ ਜੀ।
ਇੱਕ ਆਹ ਭਾਜੀ ਲੇਡੀਜ਼ ਅੱਜ ਕੱਲ੍ਹ ਕੁੜੀਆਂ ਕਾਲਜ ਵਗੈਰਾ ਦੇ ਨਾ ਕਟਰਾਈ ਦੇ ਟਰਾਊਜ਼ਰ ਬਹੁਤ ਪਸੰਦ ਕਰਦੀਆਂ ਨੇ, ਇਹ 200-200 ਦੀ ਰੇਂਜ 'ਚ ਆ ਭਾਜੀ।
ਹਾਂਜੀ। ਓਕੇ ਵੀਰੇ।
ਇਹਦੇ ਵਿੱਚ ਸਾਰੇ ਕਲਰ ਵਗੈਰਾ ਪਏ ਆ, ਬਲੂ ਕਲਰ ਲੈਣਾ ਬਲੂ ਮਿਲ ਜੂਗਾ, ਬਲੈਕ ਲੈਣਾ ਬਲੈਕ ਮਿਲ ਜੂਗਾ। ਆ ਸਾਰੇ ਆਰਟੀਕਲ ਕਲਰ ਵਗੈਰਾ ਪਏ, ਸਾਰੇ 200-200 ਦੀ ਰੇਂਜ 'ਚ ਆ ਵੀਰੇ।
ਓਕੇ ਵੀਰੇ।
ਆ ਜਾਓ ਬਾਈ, ਅੱਗੇ ਆ ਜਾਓ। ਇਹ ਭਾਜੀ ਕ੍ਰੌਪ ਟੌਪ ਆ ਲੇਡੀਜ਼ ਦੇ, ਆ ਲਓ ਵੀਰੇ, ਇਹ ਗਲੇਸ ਕਾਟਨ ਦੇ ਉੱਤੇ ਹੈ। ਇਹ 200-200 ਦੀ ਰੇਂਜ ਆ ਬਾਈ ਸਾਰੇ।
ਓਕੇ ਵੀਰੇ।
ਠੀਕ ਹੈ ਜੀ, ਕਲਰ ਵਗੈਰਾ ਸਾਰੇ ਹੈਗੇ ਇਹਨਾਂ ਦੇ ਵਿੱਚ। ਆ ਜਾਓ ਭਾਜੀ, ਅੱਗੇ ਆ ਜਾਓ ਵੀਰੇ। ਇਹ ਲੇਡੀਜ਼ ਭਾਜੀ, ਬਜ਼ੁਰਗ ਪਾਉਂਦੇ ਨੇ, ਲੇਡੀਜ਼ ਟੀ-ਸ਼ਰਟਾਂ, ਚਾਹੇ ਲੇਡੀਜ਼ ਪਾ ਲੈਣ ਚਾਹੇ ਬਜ਼ੁਰਗ ਪਾ ਲੈਣ, ਇਹ 200-200 ਦੀ ਰੇਂਜ 'ਚ ਹੈ। ਇਹਦੇ ਵਿੱਚ M ਤੋਂ ਲੈ ਕੇ 7XL, 6XL ਤੱਕ ਸਾਰੇ ਸਾਈਜ਼ ਹੈਗੇ ਬਾਈ ਇਹਦੇ ਵਿੱਚ।
ਓਕੇ ਵੀਰੇ। ਓਕੇ ਵੀਰੇ।
ਕਲਰ ਵਗੈਰਾ ਇਹ 'ਚ ਵੀ ਸਾਰੇ ਮਿਲ ਜੂਗੇ ਭਾਜੀ। ਆ ਜਾਓ ਭਾਜੀ, ਅੱਗੇ ਆ ਜਾਓ।
ਅੱਗੇ ਫਿਰ ਸਾਹਮਣੇ ਪਈ ਆ ਵੈਰਾਈਟੀ ਸਾਰੀ।
ਆ ਲਓ ਭਾਜੀ, ਇੱਕ ਆ ਲੇਡੀਜ਼ ਦੀਆਂ ਪੈਂਟਾਂ ਨੇ। ਅੱਜ ਕੱਲ੍ਹ ਕੁੜੀ ਕਾਲਜ ਵਗੈਰਾ ਜਾਂਦੀਆਂ, ਉਹਨਾਂ ਵਾਸਤੇ ਸਾਰੇ ਤਰ੍ਹਾਂ ਦੇ ਆਰਟੀਕਲ ਮਿਲ ਜੂਗੇ ਇਹਦੇ ਵਿੱਚ।
ਇਹ ਕਿੰਨੇ ਕਿੰਨੇ ਦੀ ਆ?
ਇਹ 500-500 ਭਾਜੀ ਇਹੀ 1000 15।
500-500 ਦੀਆਂ?
ਹਾਂਜੀ, 500-500। ਇਹ 'ਚ ਸਾਰੇ ਆਰਟੀਕਲ, ਪਲੇਨ ਆਰਟੀਕਲ ਲੈਣੇ ਪਲੇਨ ਮਿਲ ਜੂਗੇ, ਪਾਕਟ ਵਾਲੇ ਲੈਣੇ ਪਾਕਟ ਵਾਲੇ ਮਿਲ ਜੂਗੇ, 6 ਪਾਕਟ ਵਗੈਰਾ ਦੇਖੋ ਪਏ ਇਦਾਂ ਦੇ ਸਾਰੇ ਆਰਟੀਕਲ ਇਹ 'ਚ ਭਾਜੀ ਅਲੱਗ-ਅਲੱਗ ਆਉਣਗੇ ਸਾਰੇ।
ਰੰਗ ਰੁੰਗ ਤਾਂ ਨਹੀਂ ਜਾਊ?
ਕੈਮੀਕਲ ਸ਼ੇਡ ਆ ਭਾਈ, ਕਲਰ ਐਨ ਪੱਕੇ ਹੋਊਗੇ, ਕੋਈ ਕਲਰ ਨਹੀਂ ਜਾਊਗਾ, ਕਲਰ ਗਾਰੰਟੀ ਪੂਰੀ ਭਾਈ, ਸਾਰੇ ਕਲਰ ਅਲੱਗ-ਅਲੱਗ ਆਊਗੇ ਇਹਦੇ ਵਿੱਚ।
ਗਰੰਟੀ ਆ?
ਆਹ ਦੇਖੋ, ਸਾਰੇ ਕਲਰ ਡਿਜ਼ਾਈਨ ਜਿੰਨੇ ਕਹੋਗੇ ਦੇ ਦਾਂਗੇ ਤੁਹਾਨੂੰ ਇਹਦੇ ਵਿੱਚ।
ਓਕੇ ਵੀਰੇ।
ਆਹ ਲਓ, ਪਲੇਨ ਲੈਣੇ ਪਲੇਨ ਲੈ ਲਓ। ਆਹ ਸਾਰੇ ਡਿਜ਼ਾਈਨ ਇਹ 'ਚ ਆਉਣਗੇ ਭਾਈ, ਅਲੱਗ-ਅਲੱਗ ਡਿਜ਼ਾਈਨ ਆ, ਇਹ 'ਚ ਸਾਰੇ ਕਲਰ ਵਗੈਰਾ ਮਿਲ ਜੂਗੇ ਤੁਹਾਨੂੰ।
ਠੀਕ ਆ ਵੀਰੇ। ਬੱਚੇ ਬੱਚਿਆਂ ਦਾ ਆ ਗਈ।
ਆ ਪੈਂਟਾਂ ਨੇ ਭਾਈ ਬੱਚਿਆਂ ਦੀਆਂ। ਹਾਂਜੀ, ਇਹ 200-200 ਦੀ ਰੇਂਜ 'ਚ ਆ ਸਾਰੀਆਂ ਪੈਂਟਾਂ।
ਓਕੇ ਵੀਰੇ।
ਹਾਂਜੀ, ਠੀਕ ਹੈ ਜੀ, ਇਹ ਆ ਗਈਆਂ। ਉਸ ਤੋਂ ਬਾਅਦ ਬੱਚੇ ਨਿੱਕਰਾਂ ਆ ਗਈਆਂ ਵੀਰੇ। ਆ ਜਾਓ ਭਾਜੀ, ਇਹ 100-100 ਰੁਪਏ ਦੀ ਜੀਨ ਦੀ ਨਿੱਕਰ ਆਊਗੀ, 100-100 ਰੁਪਏ ਦੀ, ਜਿਹੜੀ ਮਰਜ਼ੀ ਲੈ ਲਿਓ, ਕਲਰ ਸਾਰੇ ਮਿਲ ਜੂਗੇ ਤੁਹਾਨੂੰ।
100-100 ਰੁਪਏ ਦੀ ਜੀਨ ਦੀ ਨਿੱਕਰ 100 ਬੱਚਿਆਂ ਦੀ 100-100 ਰੁਪਏ ਵਿੱਚ।
ਹਾਂਜੀ, ਇੱਕ ਆਹ ਬੱਚਿਆਂ ਦੇ ਪਲਾਜ਼ੋ ਵਗੈਰਾ ਲੈਣੇ, ਆਹ ਲੈ ਲਿਓ, ਇਹ ਪਲਾਜ਼ੋ ਬੱਚਿਆਂ ਦੇ।
ਹਾਂਜੀ। ਓਕੇ ਵੀਰੇ।
ਹਾਂ, ਇਹ ਸਾਰੇ 100-100 ਵਾਲੇ ਖਾਨੇ ਬਾਈ, ਜਿਹੜਾ ਮਰਜ਼ੀ ਲੈ ਲਿਓ, ਸਾਰਾ 100-100 ਰੁਪਏ ਦੀ ਰੇਂਜ ਹੈ। ਠੀਕ ਹੈ ਜੀ, ਇੱਕ ਆ ਸਾਰਾ 100-100 ਰੁਪਏ।
ਓਕੇ ਵੀਰੇ। ਇਹ ਸਾਰਾ ਸਾਰਿਆਂ ਦੀ ਰੇਂਜ 100 100-100 ਰੁਪਏ ਦੇ ਵਿੱਚ ਨੇ।
ਆ ਵੀ 100-100 ਰੁਪਏ ਭਾਜੀ ਬੱਚਿਆਂ ਦੀਆਂ ਟੀ-ਸ਼ਰਟਾਂ, ਕਾਲਰ ਲਓ, ਕਾਲਰ ਵਾਲੀਆਂ ਟੀ-ਸ਼ਰਟਾਂ ਪੂਰੀ ਆ ਪੂਰੀ ਭਾਜੀ, ਪੀਸ ਓਕੇ ਆ ਸਾਰੇ, 100-100 ਰੁਪਏ ਦੀ ਰੇਂਜ।
100 'ਚ ਵੀ ਗਾਰੰਟੀ ਲੈਂਦੇ ਆ ਨਾਲੇ।
ਹਾਂ ਲਓ, ਸਾਰੇ ਆਰਟੀਕਲ ਅਲੱਗ-ਅਲੱਗ ਆਊਗੇ, ਇਹ ਸਾਰਾ 100-100 ਵਾਲਾ ਹੀ ਹੈ। ਕਾਫੀ ਤਰ੍ਹਾਂ ਦੇ ਡਿਜ਼ਾਈਨ ਮਿਲ ਜੂਗੇ, ਸਾਰੇ 100-100 ਰੁਪਏ ਦੀ ਰੇਂਜ 'ਚ।
A to Z ਬੱਚਿਆਂ ਦੇ ਕੱਪੜੇ ਮਿਲ ਜਾਣਗੇ।
ਸਾਰੇ ਤਰ੍ਹਾਂ ਦੀ ਵੈਰਾਈਟੀ ਬੱਚਿਆਂ ਦੀ ਮਿਲ ਜੂਗੀ ਬਾਈ, 100-100 ਰੁਪਏ ਦੀ ਰੇਂਜ 'ਚ। ਇੱਕ ਆ ਬੱਚਿਆਂ ਦੇ ਇੱਦਾਂ ਜੰਪ ਸੂਟ ਵਗੈਰਾ ਆ ਗਏ, ਇਹ 200-200 ਦੀ ਰੇਂਜ 'ਚ ਆ ਭਾਜੀ।
ਓਕੇ।
ਇਹਨਾਂ 150, 200, ਇਸ ਤੋਂ ਉੱਪਰ ਨਹੀਂ ਹੈਗਾ, ਇਸ ਤੋਂ ਉੱਪਰ ਜ਼ਿਆਦਾ ਨਹੀਂ ਹੈਗਾ।
150 200 ਬਸ, ਇਦੂ ਬਾਅਦ ਜ਼ਿਆਦਾ ਰੈਂਟ ਹੈ।
ਇੱਕ ਆ ਨਵੀਂ ਚੀਜ਼ ਚੱਲੀ, ਇੱਕ ਆ ਨਵੀਂ ਚੀਜ਼ ਚੱਲੀ ਤਾਂ ਬੱਚਿਆਂ ਦੀ ਸੈਮੀ ਵਿੰਟਰ ਟੱਚ, ਇਹ ਆਊਗਾ 250 ਦੀ ਰੇਂਜ 'ਚ ਭਾਜੀ।
150 ਜਾਂ 200 ਦੀਆਂ।
ਆ ਇਹਦਾ ਪਜਾਮਾ, ਇਹਦੇ ਵਿੱਚ ਤੁਹਾਨੂੰ 22 ਨੰਬਰ ਤੋਂ ਲੈ ਕੇ 32 ਨੰਬਰ ਤੱਕ ਸਾਰੇ ਆਰਟੀਕਲ, ਸਾਰੇ ਡਿਜ਼ਾਈਨ ਅਲੱਗ-ਅਲੱਗ ਮਿਲ ਜੂਗੇ।
ਓਕੇ ਵੀਰੇ।
ਜਿੱਦਾਂ ਦੇਖੋ ਨਾ, ਸਾਰੇ ਡਿਜ਼ਾਈਨ ਆਰਟੀਕਲ ਸਾਰੇ ਅਲੱਗ-ਅਲੱਗ ਹੈਗੇ ਇਹਦੇ, ਤੁਹਾਨੂੰ ਸਾਰੀ ਵੈਰਾਈਟੀ ਮਿਲ ਜੂਗੀ ਭਾਜੀ।
ਠੀਕ ਹੈ ਵੀਰੇ।
ਠੀਕ ਹੈ ਭਾਜੀ।